ਕਿਸਾਨਾਂ ਵੱਲੋਂ ਲਗਾਤਾਰ ਨਾੜ ਨੂੰ ਲਗਾਈ ਜਾ ਰਹੀ ਹੈ ਅੱਗ, ਪ੍ਰਸ਼ਾਸਨ ਸੁੱਤਾ ਹੈ ਕੁੰਭਕਰਨ ਦੀ ਨੀਂਦ। ਤੁਹਾਨੂੰ ਦੱਸ ਦਈਏ ਕਿ ਰੋਜ਼ਾਨਾ ਕਿਸਾਨਾਂ ਦੇ ਵੱਲੋਂ ਨਾੜ ਨੂੰ ਲਗਾਈ ਅੱਗ ਨਾਲ ਕਈ ਹਾਦਸੇ ਹੁੰਦੇ ਹਨ। ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ ਕਈ ਕਿਸਾਨਾਂ ਦੀ ਤੂੜੀ ਸੜ ਕੇ ਸੁਆਹ ਹੋ ਚੁੱਕੀ ਹੈ, ਪਰ ਪ੍ਰਸ਼ਾਸਨ ਇਸ ਦੇ ਬਾਵਜੂਦ ਵੀ ਗਹਿਰੀ ਨੀਂਦ ਵਿੱਚ ਹੈ ਜਾਂ ਤਾਂ ਫਿਰ ਕੋਈ ਕਾਰਵਾਈ ਜਾਣ ਬੁੱਝ ਕੇ ਨਹੀਂ ਕਰਨਾ ਚਾਹੁੰਦਾ। ਤਾਜ਼ਾ ਮਾਮਲਾ ਧਾਰੀਵਾਲ ਤੋਂ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਨੂੰ ਜਾਣ ਵਾਲੇ ਰਸਤੇ ਦਾ ਹੈ, ਜਿੱਥੇ ਸੱਭਰਵਾਲ ਗੈਸ ਏਜੰਸੀ ਹੈ। ਕਿਸੇ ਕਿਸਾਨ ਵੱਲੋਂ ਆਪਣੀ ਪੈਲੀ ਵਿੱਚ ਨਾੜ ਨੂੰ ਲਗਾਈ ਅੱਗ ਅਤੇ ਜਿਸ ਜਗ੍ਹਾ ਪੈਲੀ ਨੂੰ ਅੱਗ ਲਗਾਈ ਗਈ, ਉਸ ਜਗ੍ਹਾ ਤੋਂ 10 ਮੀਟਰ ਦੀ ਦੂਰੀ ਤੇ ਗੈਸ ਏਜੰਸੀ ਹੈ ਅਤੇ ਤੇਜ਼ ਹਵਾ ਵੀ ਚੱਲ ਰਹੀ ਹੈ, ਜਿਸ ਨਾਲ ਸੜਕ ਤੋਂ ਆਉਣ ਜਾਣ ਵਾਲੇ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਜੇਕਰ ਅੱਗ ਗੈਸ ਸਿਲੰਡਰਾਂ ਤੱਕ ਪਹੁੰਚ ਜਾਵੇ ਤਾਂ ਇੱਕ ਬਹੁਤ ਹੀ ਵੱਡਾ ਹਾਦਸਾ ਹੋ ਸਕਦਾ ਹੈ ਅਤੇ ਕਈ ਲੋਕਾਂ ਦੀ ਜਾਨ ਵੀ ਜਾ ਸਕਦੀ ਹੈ। ਪਰ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜਦ ਇਸ ਸੰਬੰਧੀ ਏਜੰਸੀ ਵਿੱਚ ਕੰਮ ਕਰਦੇ ਵਰਕਰ ਅਤੇ ਮਾਲਕ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਕੀ ਕਿਹਾ ਮਾਲਕ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਪਹਿਲਾਂ ਇਹ ਵੇਖੋ ਵੀਡੀਓ, ਜਿਸ ਵਿੱਚ ਪੈਲੀ 'ਚ ਅੱਗ ਲੱਗੀ ਹੈ ਤੇ ਕਿਸ ਤਰ੍ਹਾਂ ਲੋਕੀ ਆਉਣ ਜਾਣ ਵਾਲਿਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਸਾਜਨ।
ਹਾਂ, ਕਿਹੜੀ ਏਜੰਸੀ ਕੰਮ ਕਰਦੇ ਹੋ?
ਐਚਪੀ ਗੈਸ ਏਜੰਸੀ ਸੱਭਰਵਾਲ ਤੋਂ ਜੀ।
ਇਹ ਕਿੱਥੇ ਏਜੰਸੀ ਤੁਹਾਡਾ?
ਇਹ ਬੁਰਜ ਸਾਹਿਬ ਲਾਗੇ ਹੈ ਜੀ, ਪੁਰਾਣੇ ਧਾਰੀਵਾਲ, ਹਾਂਜੀ।
ਤੁਹਾਡੇ ਕੋਲ ਸਿਲੰਡਰ ਬਾਹਰ ਪਏ ਦੇ ਆ।
ਹਾਂਜੀ।
ਠੀਕ ਹੈ, ਤੁਹਾਡੀ ਏਜੰਸੀ ਬਿਲਕੁਲ ਨਾਲ ਆ।
ਹਾਂਜੀ।
ਸਾਹਮਣੇ ਤੁਹਾਡੇ ਨਾੜ ਨੂੰ ਅੱਗ ਲੱਗੀ, ਬਹੁਤ ਭਿਆਨਕ ਅੱਗ ਲੱਗੀ ਦੀ ਆ।
ਹਾਂਜੀ।
ਜਿਹੜੇ ਆਉਣ ਜਾਣ ਵਾਲੇ ਆ ਮੁਸਾਫਰ, ਉਹਨਾਂ ਨੂੰ ਵੀ ਲੰਘਿਆ ਨਹੀਂ ਜਾ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਚਾਹੁੰਦੇ ਵੀ ਨੱਥ ਪਾਉਣੀ ਚਾਹੀਦੀ ਹੈ ਲੋਕਾਂ ਨੂੰ। ਪਰਾਲੀ ਪਹਿਲਾਂ ਵੀ ਚੱਲ ਜੁਰਮਾਨਾ ਰੱਖਿਆ ਸੀਗਾ ਲੋਕਾਂ ਵਾਸਤੇ, ਪਰ ਲੋਕੀ ਤੇ ਹਟਦੇ ਨਹੀਂ ਆ ਤੇ ਫੇਰ ਉਹੀ ਅੱਗ ਦਾ ਲਾਗੇ ਲਾਗੇ ਏਜੰਸੀ ਵੇਖੋ, ਕੋਈ ਹਾਦਸਾ ਵੀ ਹੋ ਸਕਦਾ ਵਾ ਤੇ ਲੋਕੀ ਟਲਦੇ ਹੀ ਨਹੀਂ ਆ ਤੇ ਇਹਦੇ ਵੱਧ ਤੋਂ ਵੱਧ ਨੱਥ ਪਾਉਣੀ ਚਾਹੀਦੀ ਹੈ ਇਹੋ ਜਿਹੇ ਕੰਮਾਂ ਨੂੰ।
ਤੁਸੀਂ ਮੰਨਦੇ ਹੋ ਜਿਹੜੀ ਨਾੜ ਨੂੰ ਅੱਗ ਲੱਗੀ ਆ ਤੇ ਇੱਥੇ ਤੁਹਾਡੇ ਸਿਲੰਡਰ ਤੇ ਵੱਡਾ ਹਾਦਸਾ ਹੋ ਸਕਦਾ?
ਹਾਂਜੀ ਹਾਂਜੀ।
ਕਿਉਂਕਿ ਜਿਹੜੀ ਗੈਸ ਆ, ਗੈਸ ਨੂੰ ਤਾਂ ਮਾੜੀ ਚੰਗਿਆੜੀ ਚਾਹੀਦੀ ਹੁੰਦੀ ਹੈ।
ਬਿਲਕੁਲ ਜੀ।
ਰੋਜ਼ਾਨਾ ਕਿੰਨੇ ਹਾਦਸੇ ਹੁੰਦੇ? ਦੇਖੋ, ਤੂੜੀ ਦੇ ਨਾਲ ਜਿਹੜੀ ਆ, ਤੂੜੀ ਨੂੰ ਅੱਗ ਲੱਗੀ ਹੁੰਦੀ, ਨਾੜ ਨੂੰ ਅੱਗ ਲੱਗੀ ਹੁੰਦੀ, ਚੰਗਿਆੜੀ ਫੜ ਲੈਂਦੀ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦੇ ਆ ਵੀ ਲੋਕਾਂ ਨੂੰ ਸਮਝਾਉਣਾ ਚਾਹੀਦਾ ਵੀ ਨਾ ਨਾੜਾਂ ਨੂੰ ਅੱਗ ਲਾਈ ਜਾਏ।
ਸਰਕਾਰ ਨੂੰ ਚਾਹੀਦਾ ਕਾਰਵਾਈ ਕਰਨੀ ਨਾ?
ਹਾਂਜੀ ਹਾਂਜੀ, ਜ਼ਰੂਰ ਜੀ, ਸਰਕਾਰ ਨੂੰ ਤਾਂ ਚਾਹੀਦਾ ਕਾਰਵਾਈ ਕਰਨੀ ਚਾਹੀਦੀ ਹੈ ਜੀ।
Incoming voice call from
ਇਹ ਕਿਹੜੀ ਰੋਡ ਤੇ ਏਜੰਸੀ ਦਾ?
ਇਹ ਆਪਣੇ ਬੋਟ ਸਾਹਿਬ ਰੋਡ ਤੇ ਹੈ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਠੀਕ ਠਾਕ, ਮਿਸ ਕਾਲ ਆਈ ਸੀ ਤੁਹਾਡੀ।
ਹਾਂਜੀ ਹਾਂਜੀ।
ਹਾਂਜੀ।
ਮੈਂ ਤੁਹਾਨੂੰ ਫੋਨ ਕੀਤਾ ਸੀਗਾ।
ਹਾਂਜੀ।
ਤੁਹਾਡੀ ਏਜੰਸੀ ਦੇ ਲਾਗੇ ਬਿਲਕੁਲ ਨਾੜ ਨੂੰ ਅੱਗ ਲੱਗੀ ਪਈ ਆ ਤੇ ਚੰਗਿਆੜੇ ਤੁਹਾਡੇ ਸਿਲੰਡਰਾਂ ਤੱਕ ਆ ਰਹੇ ਆ।
ਦਫ਼ਤਰੇ ਲੱਗੀ ਹੈ।
ਹਾਂਜੀ, ਠੀਕ ਆ। ਦਫ਼ਤਰ ਦੇ ਬਾਹਰ ਜਿਹੜੀ ਪੈਲੀ ਆ, ਉਹ 'ਚ ਨਾੜ 'ਚ ਅੱਗ ਲੱਗੀ ਤੇ ਸੜਕ ਤੋਂ ਲੰਘਿਆ ਨਹੀਂ ਜਾਂਦਾ ਤੇ ਬਾਹਰ ਤੁਹਾਡੀ ਗੱਡੀ ਲੱਗੀ ਸਿਲੰਡਰਾਂ ਦੀ, ਸਾਰਾ ਕੁਝ ਬਾਹਰ ਪਿਆ ਦਾ ਹਨਾ।
ਮੈਂ ਵੇਖਣਾ, ਮੈਂ ਨਾ ਇੱਥੇ ਮਾਡਲ ਟਾਊਨ ਤੇ ਉੱਥੇ ਆ ਸਵੇਰ ਦਾ।
ਜੇ ਕੋਈ ਹਾਦਸਾ ਹੋ ਜੇ ਤੇ ਫਿਰ ਕੋਈ ਜ਼ਿੰਮੇਵਾਰ ਕੌਣ ਬਣਦਾ ਇਹ ਤੇ ਵੇਖੋ ਤੁਸੀਂ।
ਪਰ ਇਹ ਅੱਗ ਤੇ ਮਨਾ ਕੀਤੀ, ਲਾਈ ਕਿੰਨੇ ਅੱਗ ਲਾਉਣ?
ਇਹ ਅੱਗੇ ਲੱਗੀ ਨਾੜ ਨੂੰ।
ਮੈਂ ਕਰਦਾ ਹੁਣ ਦਫ਼ਤਰੇ ਫੋਨ।
ਤੇ ਤੁਹਾਡਾ ਜਿਹੜਾ ਉੱਥੇ ਵਰਕਰ ਸੀਗਾ, ਉਹਦੀ ਮੈਂ ਬਾਈਟ ਕਰ ਆਇਆ ਨਾਲ।
ਪਰ ਇਹ ਤੇ ਜਦੋਂ ਅਸੀਂ ਲਾਗੇ ਛਾਗੇ ਪਤਾ ਵਾ ਵੀ ਅੱਗ ਲਾਉਣ ਤੋਂ ਸਰਕਾਰ ਹੀ ਮਨਾ ਕਰਦੀ, ਫੇਰ ਲੋਕੀ ਹਟਦੇ ਨੀ ਗੇ।
ਹਾਂਜੀ, ਤੇ ਤੁਸੀਂ ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ, ਦੱਸੋ?
ਤੇ ਮਾੜੀ ਗੱਲ ਆ ਭਾਜੀ, ਅੱਗ ਲਾਇਆ ਤੇ ਵੇਖੋ ਧਰਤੀ ਮਾਂ ਵਾ, ਪਾਣੀ ਤਾਂ ਅੱਗੇ ਨਹੀਂ ਹੈਗਾ।
ਹਾਂਜੀ।
ਆਕਸੀਜਨ ਵੀ ਖਰਾਬ ਕਰਨ ਡੇ ਆਪਾਂ, ਆਕਸੀਜਨ ਚੰਗੀ ਥੋੜ੍ਹੀ ਹੈ ਕੋਈ।
ਹਾਂਜੀ।
ਮਤਲਬ ਅੱਗ ਲੱਗਣ ਡਈ, ਇਹਦਾ ਮਤਲਬ ਆਕਸੀਜਨ ਖਰਾਬ ਹੋਣ ਡਈ ਆ, ਪ੍ਰਦੂਸ਼ਣ ਹੀ ਫੈਲਣ ਡਿਆ ਵਾ। ਜਦੋਂ ਸਰਕਾਰ ਕਹਿੰਦੀ ਆ ਵੀ ਸਿੱਧਾ ਰੋਟਾਵੇਟਰ ਪਾ ਕੇ ਤੇ ਪੈਲੀ ਵਾਹ ਕੇ ਝੋਨਾ ਲਾਓ, ਫੇਰ ਨਹੀਂ ਹਟਦੇ ਲੋਕ।
ਤੁਹਾਨੂੰ ਪਤਾ ਆ ਕਿ ਰੋਜ਼ਾਨਾ ਕਈ ਹਾਦਸੇ ਹੁੰਦੇ ਆ ਹਨਾ, ਤੂੜੀ ਨੂੰ ਨਾੜ ਨੂੰ ਅੱਗ ਲੱਗੀ ਹੁੰਦੀ ਤੇ ਬਾਅਦ 'ਚ ਤੂੜੀ ਨੂੰ ਅੱਗ ਲੱਗਦੀ ਹੈ, ਪਸ਼ੂਆਂ ਦਾ ਚਾਰਾ ਜਿਹੜਾ ਨਸ਼ਟ ਹੁੰਦਾ ਜਾਂਦਾ ਰਿਹਾ।
ਪਸ਼ੂਆਂ ਦਾ ਚਾਰਾ ਵੀ ਹੁੰਦਾ ਵੀਰ ਜੀ, ਛੋਟੇ ਛੋਟੇ ਕਬੂਤਰ ਆਹ ਤੋਤੇ ਵਿਚਾਰੇ ਦਰੱਖਤਾਂ 'ਤੇ ਮੈਂ ਵੇਖਦਾ ਰਹਿੰਦਾ ਸੜ ਜਾਂਦੇ ਵਿੱਚ ਹੀ, ਪਤਾ ਹੀ ਨਹੀਂ ਲੱਗਦਾ ਉਹਨਾਂ ਦਾ। ਕਈ ਆ ਜਾਨਵਰ ਜਿਹੜੇ ਠੰਡੀ ਛਾਂ ਬੈਠੇ ਹੁੰਦੇ ਉਹ ਵੀ ਸੜ ਸੁੜ ਜਾਂਦੇ। ਫਿਰ ਇੱਕ ਦਿਨ ਤੇ ਮੈਂ ਨਿਊਜ਼ ਵੇਖਣ ਡਿਆ ਸੀ, ਇੱਕ ਮੋਟਰਸਾਈਕਲ ਵਾਲੇ ਨੂੰ ਅੱਗ ਲੱਗ ਗਈ ਸੜਕ 'ਤੇ ਧੂੰਆਂ ਪੈਣ ਨਾਲ।
ਹਾਂਜੀ, ਕਿਉਂਕਿ ਜਿਹੜੇ ਆਵਾਜਾਈ ਵਾਲੇ ਲੋਕੀ ਸੀ ਨਾ, ਉਹਨਾਂ ਕੋਲ ਨਹੀਂ ਸੀ ਲੰਘਿਆ ਜਾਂਦਾ, ਬਹੁਤ ਔਖੇ ਲੰਘਦੇ ਪਏ ਸੀ। ਮੈਂ ਖੁਦ ਉੱਥੋਂ ਲੰਘ ਕੇ ਆਇਆ ਤੇ ਮੈਨੂੰ ਵੀ ਬਹੁਤ ਮੁਸ਼ਕਿਲ ਆਈ ਲੰਘਣ ਵਿੱਚ।
ਨਹੀਂ, ਉਹ ਹੈ ਹੀ ਮਾੜੀ ਚੀਜ਼ ਆ, ਹਵਾ ਚੱਲਣ ਡਈ ਆ, ਨਾਲੇ ਲਾਉਣੀ ਨਹੀਂ ਚਾਹੀਦੀ ਤੇ ਚਾਹੇ ਹਵਾ ਚੱਲੇ ਵੀ ਨਾ ਚੱਲੇ, ਕਿਉਂਕਿ ਵੇਖੋ ਜੇ ਉਹਨਾਂ ਨੇ ਹੁਣ ਅੱਗ ਲਾ ਤੀ ਆ, ਉਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਗੀ। ਲਾਗੇ ਕਿਸੇ ਦਾ ਘਰ ਵਾ, ਕਿਸੇ ਦਾ ਕੋਈ ਕਾਰੋਬਾਰ ਆ, ਕਿਸੇ ਦਾ ਨੁਕਸਾਨ ਹੋ ਗਿਆ ਤੇ ਜ਼ਿੰਮੇਵਾਰ ਕੌਣ? ਪ੍ਰਸ਼ਾਸਨ ਨੇ ਵੀ ਨਹੀਂ ਗੱਲ ਸੁਣਨੀ।
ਤੁਹਾਡੀ ਜਿਹੜੀ ਏਜੰਸੀ ਆ, ਉਹਦੇ ਤੋਂ ਸਿਰਫ 10 ਮੀਟਰ ਦੀ ਦੂਰੀ 'ਤੇ ਆ। 10 ਮੀਟਰ ਵੀ ਮਤਲਬ ਕਿ ਜ਼ਿਆਦਾ ਹੈ, ਉਹ ਤੋਂ ਵੀ ਘੱਟ ਆ।
ਨਹੀਂ ਕੰਮ ਕੀਤਾ ਸਵੇਰੇ ਸਵੇਰੇ।
ਤੇ 10 ਮੀਟਰ ਦੂਰੀ ਜਿਹੜੀ ਉਹ ਵੀ ਨਹੀਂ ਹੈਗੀ ਤੇ ਉੱਥੇ ਤੁਹਾਡੇ ਮਤਲਬ ਕਿ ਗੋਦਾਮ ਹੈ ਸਿਲੰਡਰਾਂ ਦਾ। ਬਾਈ ਦੀਵੇ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ ਜਾਂ ਉੱਥੇ ਮਤਲਬ ਕਿ ਰੱਬ ਨਾ ਕਰੇ ਕੋਈ ਚੰਗਿਆੜੀ ਪਹੁੰਚ ਜਾਂਦੀ ਆ ਗੈਸ ਨੇ, ਤੁਹਾਨੂੰ ਪਤਾ ਫਿਰ ਹਾਦਸਾ ਹੋ ਜਾਏਗਾ ਵੱਡਾ ਤੇ ਫਿਰ।
ਨਹੀਂ, ਉਹ ਤੇ ਨੁਕਸਾਨ ਹੈਗਾ। ਵੇਖੋ ਦਫ਼ਤਰੇ ਤੇ ਗੱਡੀ ਜਿਹੜੀ ਆਈ ਆ, ਉਹ ਆਈ ਆ ਲੋਕਲ ਸਪਲਾਈ ਵਾਸਤੇ।
ਹਾਂਜੀ।
ਮੰਨ ਲਓ ਉੱਥੇ ਕੋਈ ਖਲੋਤਾ ਵਾ, ਸਿਲੰਡਰ ਖਲੋਤੀ, ਗੱਡੀ ਖਲੋਤੀ ਆ, ਜੇ ਕੋਈ ਇੱਦਾਂ ਦਾ ਨੁਕਸਾਨ ਹੋ ਗਿਆ ਤੇ ਮਤਲਬ ਉਹ ਵੱਸੋਂ ਬਾਹਰ ਹੋ ਜਾਣਾ ਕੰਮ ਸਾਰਾ ਹੀ।
ਹਾਂਜੀ, ਕਿਉਂਕਿ ਉੱਥੇ ਬਹੁਤ ਵੱਡਾ ਹਾਦਸਾ ਹੁੰਦਾ ਇਸ ਵੇਲੇ ਖਤਰਾ ਹੈਗਾ ਵਾ ਬਹੁਤ ਵੱਡਾ ਜਿਹਨੂੰ ਕਿਹਾ ਜਾਂਦਾ ਆ, ਕਿਉਂਕਿ ਉੱਥੇ ਗੈਸ ਪਈ ਆ, ਅੱਗ ਬਹੁਤ ਜ਼ਿਆਦਾ ਅੱਗ ਆ, ਹਵਾ ਬਹੁਤ ਤੇਜ਼ ਚੱਲਦੀ ਪਈ।
HP ਦੀ।
ਹਾਂ, HP Sabharwal gas agency ਹੈ ਨਾ।
ਹਾਂਜੀ ਹਾਂਜੀ।
ਤੇ ਉਹ ਬਿਲਕੁਲ ਉੱਧਰ ਨੂੰ ਸਾਰੀਆਂ ਲਪਟਾਂ ਜਾ ਰਹੀਆਂ ਵਾ।
ਦਫ਼ਤਰ ਵੱਲ ਨੂੰ ਹੀ ਆ ਰਹੀਆਂ ਸਾਰੀਆਂ ਨਾ। ਮੈਂ ਜਾਂਦਾ ਵੀਰ ਜੀ, ਮੈਂ ਕਰਦਾ ਆ ਕੇ ਹੱਲ।
ਅਤੇ ਸਰ ਇੱਕ ਗੱਲ ਹੋਰ ਹੈ, ਗੱਲ ਸੁਣੋ, ਹੈਲੋ।
ਹਾਂਜੀ ਹਾਂਜੀ। ਰਿਕਾਰਡਿੰਗ ਚੰਗੀ ਗੱਲ ਆ, ਪਰ ਘੱਟੋ ਘੱਟ ਪੈਲੀ ਵਾਲਿਆਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਗਲਤ ਕੰਮ ਕਰਦੇ ਪਏ ਜੇ ਸਰਕਾਰ। ਚਲੋ ਉਹਨਾਂ ਨੂੰ ਕੋਈ ਫਰਕ ਨਹੀਂ ਨਾ ਪੈਣਾ ਭਾਜੀ, ਨੁਕਸਾਨ ਤਾਂ ਕਿਸੇ ਗਰੀਬ ਦਾ ਹੋ ਜਾਣਾ।
ਦਾ ਹੋ ਜਾਣਾ ਹਨਾ। ਤੇ ਆਪਾਂ ਕੋਈ ਨਾ ਆਪਾਂ ਤੇ ਸਰਕਾਰ ਨੂੰ ਦੱਸਣਾ ਵਾ ਵੀ ਸਰਕਾਰ ਕੀ ਕਰ ਰਹੀ ਆ, ਪ੍ਰਸ਼ਾਸਨ ਕੀ ਕਰਦਾ ਪਿਆ ਵਾ।
ਕੁਛ ਨਹੀਂ ਕਰਦੇ ਪਏ, ਇੰਨੀਆਂ ਪੈਲੀਆਂ 'ਚ ਅੱਗ ਲੱਗਣ ਡਈ ਆ, ਕਿਸੇ ਨੂੰ ਫੜ ਕੇ ਕੋਈ ਥੋੜ੍ਹੀ ਬਹੁਤਾ ਉਹਨੂੰ ਸਮਝਾਇਆ ਜਾਏ ਤਾਂ ਫਿਰ ਕਿਸੇ ਨੂੰ ਪਤਾ ਡਰ ਹੋਵੇ, ਡਰ ਹੀ ਨਹੀਂ ਹੈਗਾ। ਕਿਉਂਕਿ ਜਿੱਦਣ ਮੈਂ ਉਹ ਬੰਦਾ ਵੇਖਿਆ, ਉਹ ਛੋਟਾ ਜਿਹਾ ਉਮਰ ਦਾ ਮੁੰਡਾ ਸੀ, ਉਹ ਧੂੰਏ 'ਚ ਬੇਹੋਸ਼ ਹੋ ਕੇ ਡਿੱਗ ਗਿਆ, ਵਿੱਚੇ ਹੀ ਸੜ ਗਿਆ, ਪਤਾ ਹੀ ਨਹੀਂ ਲੱਗਾ।
ਹਾਂਜੀ।
ਉਹ ਕਿਸੇ ਦਾ ਮਾਂ ਦਾ ਧੀ ਦਾ ਧੀ ਪੁੱਤ ਜਵਾਨ ਚਲ ਗਿਆ ਤੇ ਉਹ ਕਿਸੇ ਨੂੰ ਥੋੜ੍ਹੀ ਫਰਕ ਪਿਆ।
ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਨਾ ਇਹਦੇ 'ਚ।
ਨਹੀਂ, ਬਿਲਕੁਲ ਹੈਗੀ। ਵੇਖੋ, ਅਸੀਂ ਤੇ ਮਨਾ ਕਰਦੇ ਹਾਂ ਵੀ ਜਦੋਂ ਸਰਕਾਰ ਨੇ ਸਿੱਧੀ ਬਿਜਾਈ ਲਈ ਕਿਹਾ ਵਾ, ਲੋਕ ਕਰਦੇ ਹੀ ਨਹੀਂ ਸਿੱਧੀ ਬਿਜਾਈ। ਅੱਗ ਲਾਇਆ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਜ਼ਮੀਨ ਖਰਾਬ ਕਰਨ ਦੇ ਜੇ ਕੀ ਨਿਕਲੂਗਾ।
ਕਿਉਂਕਿ ਜੇਕਰ ਪ੍ਰਸ਼ਾਸਨ ਇਹਦੇ ਖਿਲਾਫ ਕਹੇ ਤੇ ਇੱਕ ਦੇ ਖਿਲਾਫ ਹੀ ਕਾਰਵਾਈ ਕਰਦਾ ਆ ਤੇ ਦੂਸਰਾ ਬੰਦਾ ਆਪੇ ਸੁਧਰ ਜਾਂਦਾ, ਕਰਕੇ ਪ੍ਰਸ਼ਾਸਨ ਜਿਹੜਾ ਕਾਰਵਾਈ ਨਹੀਂ ਕਰਦਾ ਪਿਆ।
ਪ੍ਰਸ਼ਾਸਨ ਨੂੰ ਕਰਨਾ ਚਾਹੀਦਾ। ਵੇਖੋ ਵੀਰ ਜੀ, ਜੇ ਪ੍ਰਸ਼ਾਸਨ ਢਿੱਲ ਵਰਤੇਗਾ ਲੋਕਾਂ ਨੂੰ ਫਿਰ ਪਤਾ ਕਿੱਦਾਂ ਲੱਗੂਗਾ ਵੀ ਇਹ ਚੀਜ਼ ਗਲਤ ਹੈਗੀ ਆ। ਬਹੁਤ ਹੈ ਜੀ, ਇਹ ਤੇ ਮੇਰਾ ਇੱਥੇ ਦਫ਼ਤਰ ਵਾ, ਮੇਰਾ ਜਿਹੜਾ ਗਡਾਊਨ ਆ ਵੀਰ ਜੀ, ਉਹਦੇ ਆਲੇ ਦੁਆਲੇ ਵੀ ਕਿਸੇ ਨੇ ਅੱਗ ਲਾਈ ਸੀ। ਅਸੀਂ ਤੇ ਰਾਤ ਟਰੈਕਟਰ ਲੈ ਕੇ ਲਾਗੋਂ ਲਾਗੋਂ ਪੈਲੀ ਵਾਹੀ ਉਸੇ ਵੇਲੇ।
ਹਾਂਜੀ।
ਹਾਲਾਂਕਿ ਉੱਥੇ ਹੀ ਲਾਗੇ ਲਾਗੇ ਪੈਲੀਆਂ ਵਾਲਿਆਂ ਨੂੰ ਸਾਰਿਆਂ ਨੂੰ ਇਹ ਗੱਲ ਦੱਸੀ ਆ ਵੀ ਗਡਾਊਨ ਹੈਗਾ ਵਾ, ਇਹਦੇ ਲਾਗੇ ਨਾ ਲਾਇਆ ਕਰੋ ਅੱਗ, ਪਰ ਉਹ ਨਹੀਂ ਮੰਨਦਾ ਜੀ, ਕੋਈ ਵੀ ਨਹੀਂ ਆਖੇ ਲੱਗਦਾ।
ਤੁਸੀਂ ਕੀ ਮੰਗ ਕਰਦੇ ਹੋ ਇਸ ਸੰਬੰਧੀ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਮਝਾਇਆ ਜਾਵੇ, ਜੋ ਵੀ ਇਹਨਾਂ ਦੀ ਕਾਰਵਾਈ ਆ ਕੀਤੀ ਜਾਵੇ। ਤੁਸੀਂ ਪੁਰਾਣੇ ਧਾਰੀਵਾਲ ਦੀਆਂ ਜਿੰਨੀਆਂ ਪੈਲੀਆਂ ਚੈੱਕ ਕਰ ਲਓ, ਸਾਰੀਆਂ ਕਾਲੀਆਂ ਹੋਈਆਂ ਪਈਆਂ ਨੇ। ਉਹਦਾ ਕਾਰਨ ਕੀ ਆ ਵੀ ਉਹਦੇ 'ਚ ਅੱਗ ਲਾਈ ਗਈ ਹੈ।
ਠੀਕ ਹੈ ਜੀ, ਧੰਨਵਾਦ ਭਾਈ।
ਮਿਹਰਬਾਨੀ।